ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਹ ਗੱਡੀ ਤਾਂ ਹੋ ਗਈ ਆਪਣੀ ਲੋਡ, ਕੱਲ ਸ਼ਾਮ ਦੀ ਲਾਈ ਹੋਈ ਤੀ ਤੇ ਰਾਤ 50 ਕੁ ਗੱਟੇ ਘਟ ਗਏ ਤੀ। ਬਾਕੀ ਇਹਨੂੰ ਦਿੰਨੇ ਆ ਬਿਲਟੀ ਬੁਲਟੀ। ਇਹ 'ਚ ਹੈਗੇ ਨੇ 604 ਬੈਗ। ਬਾਕੀ ਵੀਰਾ ਗਿਆ ਉਧਰ ਆਲੂ ਦੇਖਣ ਵੀ ਕਿਵੇਂ ਆ, ਤੇ ਵੀਡੀਓ ਨਾਲ ਬਣੇ ਰਹੋ। ਰੇਟ ਰੂਟ ਸਾਰਾ ਦੱਸਾਂਗੇ ਵੀ ਕੀ ਚੱਲਦਾ ਆਲੂ ਦਾ ਕੁਆਲਿਟੀ ਦੇ ਹਿਸਾਬ ਨਾਲ, ਵੀ ਕਿਹੜੀ ਕਿਹੜੀ ਛਾਂਟੀ ਹੋ ਕੇ ਜਾ ਰਿਹਾ ਮਾਲ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ। ਰੇਟ ਦੀ ਅਪਡੇਟ ਦਿੰਦੇ ਰਹਾਂਗੇ ਆਲੂ ਦੇ ਬਾਰੇ। ਚੱਲਦੀ ਹੈ ਜੀ ਪਟਾਈ ਤੇ ਸਾਈਜ਼ ਥੋੜਾ ਜਿਹਾ ਮੀਡੀਅਮ ਆ। ਬਲਾਈਟ ਕਰਕੇ ਬਹੁਤ ਨੁਕਸਾਨ ਹੋਇਆ ਆਲੂ ਦਾ, ਝਾੜ ਤੇ ਵੀ ਫਰਕ ਆ। ਤੇ ਉਰੇ ਆਪਣਾ ਕੱਲ੍ਹ ਨੂੰ ਨਿਬੜ ਜੂਗਾ, ਫਿਰ ਦੂਏ ਪਾਸੇ ਲਾਉਣੇ ਆ ਪਟਾਈ। ਤੇ ਬਾਕੀ ਦੇਖੋ, ਹਲੇ ਤਾਂ ਆਹ ਕੁਛ ਆ, ਬਾਹਲਾ ਸਾਈਜ਼ ਨਹੀਂ ਕਰਿਆ ਆਲੂ ਨੇ, ਬਰੀਕ ਆ। ਬਾਕੀ ਗੱਡੀ ਖੜੀ ਆ ਆਪਣੀ, ਲਿਆ ਕੇ ਖੜੀ ਕਰੀ ਵੀ ਆ, ਉਹ ਸਾਹਮਣੇ ਖੜੀ ਆ। ਫਿਰ ਕਰਦੇ ਆ ਲੋਡ ਸ਼ਾਮ ਨੂੰ, ਜਿੰਨਾ ਆਪਣਾ ਪੈ ਗਿਆ ਇਹ ਕਰਾਂਗੇ, ਬਾਕੀ ਦੂਏ ਖੇਤਾਂ 'ਚੋਂ ਕਰਾਂਗੇ ਜਿੱਧਰ ਪਟਾਈ ਲਵਾਈ ਹੋਈ ਆ ਆਪਣੀ। ਬਾਕੀ ਰੇਟ ਦਾ ਦੱਸਦੇ ਰਹਾਂਗੇ ਆਪਾਂ ਤੁਹਾਨੂੰ ਰੋਜ਼ ਦਾ ਰੋਜ਼ ਵੀ ਕੀ ਰੇਟ ਆ ਆਲੂ ਦਾ, ਤੇ ਵੀਡੀਓ ਜ਼ਰੂਰ ਦੇਖਿਆ ਕਰੋ ਜਿਹੜੇ ਮੇਰੇ ਕਿਸਾਨ ਆਲੂ ਦੀ ਖੇਤੀ ਕਰਦੇ ਨੇ। ਬਾਕੀ ਆਪਣੇ ਏਰੀਏ ਦਾ ਦੱਸਿਆ ਕਰੋ ਕਮੈਂਟ ਕਰਕੇ ਵੀ ਕਿਵੇਂ ਆ, ਰੇਟ ਰੂਟ ਕੀ ਚੱਲਦਾ ਏ ਤੇ ਝਾੜ ਝੂੜ ਕਿੱਦਾਂ ਏ, ਕੀ ਗੱਲਬਾਤ ਆ। ਉਧਰਲੇ ਖੇਤ 'ਚ ਆਪਣਾ ਮੁੱਕ ਗਿਆ ਪਟਾਈ ਦਾ ਕੰਮ ਤੇ ਅੱਜ ਚੁਗਾਈ ਚੁਗੂਈ ਕਰਾਵਾਂਗੇ। ਤੇ ਬਾਕੀ ਆਹ ਪਲਾਟ ਪੱਟਣਾ, ਫਿਰ ਉਸ ਤੋਂ ਬਾਅਦ 20 ਤਰੀਕ ਤੋਂ ਬਾਅਦ ਦੇਖਦੇ ਆਂ। ਗੇੜਾ ਮਾਰਨ ਆਏ ਤੀ ਖੇਤ 'ਚ ਵੀ ਕਿਵੇਂ ਆ, ਮਾੜੀ ਮੋਟੀ ਹਵਾ ਲੱਗੀ ਜਾਂ ਨਹੀਂ। ਪਹਿਲਾਂ ਇੱਕ ਦਿਨ ਲੱਗੇ ਤੀ ਪੱਟਣ, ਉਧਰੋਂ ਮਿੱਟੀ ਆਉਂਦੀ ਤੀ, ਉਹਦੇ ਕਰਕੇ ਆਪਾਂ ਰੋਕਤਾ, ਫਿਰ ਕਾਟ ਆ ਜਾਂਦੀ ਆ ਵਿੱਚ ਕੰਪਨੀ ਵੱਲੋਂ। ਤੇ ਹਲੇ ਵੀ ਵਿੱਚ ਵਿੱਚ ਪਟੇ ਹੈਗੇ ਨੇ ਗਿੱਲੇ, ਤੇ ਧੁੱਪਾਂ ਨਹੀਂ ਲੱਗਦੀ ਨਹੀਂ ਕਿਸੇ ਲੋਟ, 3-4 ਘੰਟੇ ਦੀ ਧੁੱਪਾਂ ਲੱਗਦੀ ਆ। ਉਹਨਾਂ ਕੁ ਫੇਰ ਸਗੜ ਨਾਲ ਮੀਂਹ ਮਾਂਗ ਪੈ ਜਾਂਦਾ ਉੱਪਰ, ਫੇਰ ਗਿੱਲੀਆਂ ਗਿੱਲੀਆਂ ਹੋ ਜਾਂਦੀਆਂ ਨੇ ਵੱਟਾਂ। ਬਾਕੀ ਦੇਖੋ ਜੇ ਮੈਂ ਆਹ ਪਟਾਇਆ ਜਮਾ ਹੀ ਚਿੱਟਾ ਪਿਆ, ਪਰਲੇ ਪਾਸੇ ਦੇਖੋ ਸਲਾਬ ਜੀ ਹੈਗੀ ਆ। ਇਹ ਸਮੱਸਿਆ ਹੋਈ ਪਈ ਆ ਥੋੜ੍ਹੀ। ਬਾਕੀ ਫਿਰ 20 ਤਰੀਕ ਤੋਂ ਬਾਅਦ ਤਾਂ ਜੇ ਗਿੱਲਾ ਸੁੱਕਾ ਸਭ ਪੱਟ ਦੇਣਾ, ਫੇਰ ਨਹੀਂ ਰੋਕਣਾ ਹੈਗਾ ਕੰਮ। ਫਿਰ ਗਾਹਾਂ ਮੱਕੀ ਫਿਰ ਲੇਟ ਹੋਊਗੀ ਜੇ ਆਪਾਂ ਲੇਟ ਕਰਦੇ ਹਾਂ ਆਲੂ ਦੀ ਪਟਾਈ, ਤੇ ਨਾਲੇ ਮੱਕੀ ਦੀ ਬਿਜਾਈ ਹੋ ਜੂਗੀ ਫਰਵਰੀ ਦੇ ਪਹਿਲੇ ਹਫਤੇ। ਬੀਜ ਲਾਵਾਂਗੇ ਆਪਾਂ 1890 ਦਾ ਦੇਖਦੇ ਹਾਂ, ਉਹ ਲਾਵਾਂਗੇ ਬੀਜ। ਬਾਕੀ ਗੱਗੀ ਆਉਂਦਾ, ਹਰਾ ਵੱਢ ਕੇ ਆਇਆ, ਉਹ ਆਉਂਦਾ ਸਾਹਮਣੇ। ਬਾਕੀ ਨਿਕਾਲ ਹੈਗਾ 100 ਤੋਂ ਪਲੱਸ ਹੋ ਜਾਊਗਾ, ਥੋੜ੍ਹਾ ਜਿਹਾ ਰੇਟ ਇਹ ਘੱਟ ਆ। ਬਾਕੀ ਅੱਜ ਦੇ ਰੇਟ ਦੀ ਵੀ ਅਪਡੇਟ ਦਿੰਦੇ ਹਾਂ ਹੁਣ ਵੀ ਕੀ ਰੇਟ ਆ। ਰੇਟ ਹੈਗਾ ਸੇਮ ਆ, ਕੱਲ੍ਹ ਵਾਲਾ ਹੀ ਆ। ਬਾਕੀ ਆਲੂ ਦੀ ਕੁਆਲਿਟੀ ਦੇ ਹਿਸਾਬ ਨਾਲ ਆ, ਜਿਹੜੇ ਹਿਸਾਬ ਨਾਲ ਮੰਨ ਲਓ ਆਲੂ ਦਾ ਸਾਈਜ਼ ਵਧੀਆ, ਉਸ ਹਿਸਾਬ ਨਾਲ ਰੇਟ ਲੱਗ ਜਾਂਦਾ। ਬਾਕੀ ਬਲੈਟ ਨੇ ਜ਼ਿਆਦਾ ਨੁਕਸਾਨ ਕਰਿਆ ਐਤਕੀ ਆਲੂ ਦੀ ਫਸਲ ਦਾ। ਜਿਹੜੇ ਖੇਤਾਂ 'ਚ ਅਗੇਤੀ ਫਲੈਟ ਆ ਗਈ ਉੱਥੇ ਆਲੂ ਬਣਿਆ ਨਹੀਂ ਹੈਗਾ। ਜਿਹੜਾ ਮੰਨ ਲਓ 80 ਕੁ ਦਿਨ ਤੱਕ ਖੜਾ ਰਿਹਾ ਬੇਲ, ਉਹ ਵਧੀਆ ਹੋ ਗਿਆ ਆਲੂ, ਵਧੀਆ ਸਾਈਜ਼ ਆ ਉਹਦਾ। ਬਾਕੀ ਦਿਖਾਉਣਾ ਤੁਹਾਨੂੰ ਚੈੱਕ ਕਰਕੇ ਪੱਟ ਪੁੱਟ ਕੇ। ਬਾਕੀ ਗੱਗੀ ਆ ਗਿਆ, ਗੱਗੀ ਤੋਂ ਸੁਣਦੇ ਆ ਕੋਈ ਗੱਲਬਾਤ ਵੀ ਕਿਵੇਂ ਹੁਣ ਆਲੂ ਪੱਟਿਆ ਜਾਊਗਾ ਜਾਂ ਗਿੱਲਾ?
ਪੱਟਿਆ ਜਾਊ ਗਿੱਲਾ ਹਲੇ ਥੋੜਾ ਨਾ, ਥੋੜਾ ਥੋੜਾ।
ਮਿੱਟੀ ਆਉਂਦੀ ਆ ਯਾਰ ਸਾਨੂੰ, ਐ ਕਾਟ ਨਾ ਹਲੀ ਆ ਜਾਵੇ।
ਵਪਾਰੀ ਬੰਦੇ ਤੁਸੀਂ।
ਹੋਰ
ਨਹੀਂ, ਮੈਂ ਵਪਾਰੀ ਬੰਦਾ,
ਵਪਾਰੀ ਜੀ ਵਪਾਰੀ।
ਉਹ ਪਤਾ ਕੀ ਚੱਕਰ ਆ, ਦੇਖ ਆ ਜਿਵੇਂ ਉਹ ਪੱਟਾ ਸੁੱਕਾ ਏ, ਆਹ ਗਿੱਲਾ ਏ, ਉਹ ਗਾਂ ਫੇਰ ਸੁੱਕਾ ਏ, ਫੇਰ ਇਹ ਸਿਆਪਾ ਪਿਆ ਹੋਇਆ।
ਵਪਾਰੀ ਬੰਦੇ ਨੇ ਬਾਈ। ਹਾਂ, ਕਿੱਥੇ ਜਿੱਥੇ ਪਾਣੀ ਵੱਧ ਲੱਦਿਆ ਹੋਇਆ ਉਹਦੇ ਉੱਤਰ ਪੈਂਦਾ, ਉਹ ਇਸ ਤਰ੍ਹਾਂ ਪੈਂਦਾ।
ਹਾਂ ਹਾਂ
ਫਿਰ ਉਹਦਾ ਹੱਲ ਹੋਣਾ।
ਹੱਲ ਪੱਟ ਦੇਣਾ 20 ਤਰੀਕ ਤੋਂ ਬਾਅਦ।
ਜੀ ਕਹਿੰਦਾ
ਅੱਛਾ ਕਈ ਪਾਸੇ ਗੇੜੇ ਮਾਰ ਕੇ ਆਇਆ, ਚੈੱਕ ਕਰਕੇ ਆਇਆ ਸਾਰੀਆਂ ਮੋਟਰਾਂ ਤੇ।
ਮੈਂ ਤਾਂ ਨਾ ਤੀ ਮੋਟਰਾਂ ਲਾਈਟ ਆਉਂਦੀ ਆ, ਹੀਟਰ ਲਿਆਓ,
ਹਾਂ ਵੀ ਪਾਣੀ ਲਾ ਦੋ ਨਾ, ਤਰਪਾਲ ਪਾ ਦਿਆ ਕਰਾਂਗੇ, ਸਵੇਰੇ ਚੱਕ ਦਿਆ ਕਰਾਂਗੇ। ਹੈਂ ਅਸੀਂ ਰਾਤ ਕਰੀ ਦੀ ਗੱਲ, ਜਿਹੜੀ ਓਸ ਊਸ ਪੈਂਦੀ ਆ, ਤਰਪਾਲ ਪਾਤੀ ਉੱਪਰ, ਸਵੇਰੇ ਇਕੱਠੀ ਕਰਤੀ।
ਉਹ ਵੀ ਫਾਇਦੇ ਚ ਆ। ਹਾਂ ਹਾਂ, ਨਾ ਬਿਜਲੀ ਲਾਈਟ ਫਰੀ ਓ ਆ।
ਨਹੀਂ ਅਮਨੇ ਦਾ ਕਹਿਣਾ, ਕਹਿੰਦਾ ਲਾਈਨਾਂ ਪੱਟ ਕੇ ਰੱਖ ਦੇਵੇ ਰੋਜ਼, ਦਿਨ ਚ ਲਾਈਨਾਂ ਪੱਟਦੇ ਹਵਾ ਪੈ ਜਾ ਕਰੂਗੀ।
ਹਾਂ ਹਾਂ,
ਖੰਨੇ ਤੋਂ ਕਾਗਜ਼ ਲਿਆਉਂਦੇ ਆ, ਉੱਪਰ ਕਾਗਜ਼ ਪਤਾ, ਸਵੇਰੇ ਚੱਕ ਕੇ ਧੁੱਪਾਂ ਲਾ ਕੇ ਫੇਰ ਚੁੱਕ ਕੇ ਜਦੇ ਬੋਰੀਆਂ 'ਚ ਪਾ ਲਿਆ।
ਉਹ ਨਹੀਂ, ਉਹ ਨੀ ਲੋਟ ਆਉਣਾ, ਦੱਸਾਂ ਤਾਂ ਮਿੱਟੀ ਦੇ ਉੱਤਰ ਪੈਂਦਾ, ਮਿੱਟੀ ਦਾ ਫੇਰ ਲੱਦੂ ਦੀ
ਹਾਂ ਮਨੇ ਦੱਸ ਸਹੀ ਆ ਯਾਰ।
ਉਹ ਰਹਿ ਗਲਤ ਆ।
ਅੱਛਾ
ਇਹਦਾ ਐਂ ਚੱਲੂਗਾ ਜਿਵੇਂ।
ਉਹ ਹੜਤਾਲ ਵੀ ਅੱਜ ਗੱਡੀਆਂ ਦੀ ਕੁਛ।
ਅੱਛਾ,
ਹਾਂ ਅੱਜ ਗੱਡੀਆਂ ਮਿਲੀਆਂ ਨਹੀਂ ਹੈਗੀਆਂ। ਬਾਕੀ ਤਾਂ ਹੀ
ਤਾਂ ਹੀ ਵਪਾਰੀ ਸਾਹਿਬ ਉਰੇ ਫਿਰਦੇ ਨੇ,
ਤਾਂ ਹੀ ਤਾਂ ਕਾ
ਠੰਡਾ ਕੰਮ ਥੋੜ੍ਹਾ ਜਿਹਾ, ਹੋਰ
ਤਾਂ ਹੀ ਵਿਹਲੇ ਫਿਰਦੇ ਨੇ।
ਵਿਹਲਾ ਫਿਰਦਾ, ਤਾਂ ਹੀ ਤਾਂ ਆਪਣੇ ਨਾਲ
ਉਹ ਤਾਂ ਹੀ ਠੰਡਾ ਅੱਜ ਥੋੜ੍ਹਾ ਜਿਹਾ ਕੰਮ।
ਅੱਛਾ
ਉਹ ਕੱਲ੍ਹ ਵਾਲੀਆਂ ਹੀ ਗੱਡੀਆਂ ਥੋੜ੍ਹੀਆਂ ਭਰਨੀਆਂ ਭਰਾਈਆਂ ਨੇ ਅੱਜ।
ਵੀ ਇਹ ਮਿਲਦੇ ਨੇ ਇੱਕਣ।
ਅੱਛਾ
ਤੂਰਾਂ ਚੱਲਦੀ ਆ ਪਟਾਈ, ਉੱਥੇ ਵੀ ਜਾ ਕੇ ਆ, ਉੱਥੇ ਤੂਰਾਂ ਵਾਲੇ
ਅੱਛਾ।
ਅੱਗ ਲਾ ਕੇ ਐਂ ਕਰੋ, ਪਰਾਲੀ ਦੇ ਗੱਠਾਂ ਲੈ ਕੇ ਅੱਗ ਲਾ ਲਓ ਵਿੱਚ ਇਹਦੇ,
ਅੱਡੇ ਤੇ ਲਾਡੀ ਉਹਨਾਂ ਦੀ।
ਹੂੰ, ਕਿੰਨਾ ਚਿਰ ਹੋ ਗਿਆ ਪਾਣੀ ਲਾਈ ਨੂੰ ਤੈਨੂੰ?
ਸੇਕ ਨਾਲ ਸੁੱਕ ਜੂਗੀ।
ਇਹਦਾ ਮਹੀਨਾ ਹੋ ਚੱਲਿਆ ਯਾਰ,
15 ਤਰੀਕ ਦਾ ਨਹੀਂ ਹੋਣਾ।
ਧੁੱਪ ਨਿਕਲੀ।
ਤੇ 15, ਹਾਂ ਮਹੀਨੇ ਤੋਂ ਹੀ ਵੱਧ ਹੋ ਗਿਆ। ਦੇਖ ਲੈ, ਆ ਦੇਖ ਲੈ, ਗਾਰਾ ਪਿਆ ਹਲੇ ਵੀ।
ਰਾਤ ਨੂੰ ਮੀਂਹ ਪੈਂਦਾ, ਇੱਕ ਪਰਾਲੀ ਵਿੱਚ ਬਾਈ
ਬਾਕੀ ਰੇਟ ਥੋੜਾ ਜਿਹਾ ਹਲੇ ਘੱਟ ਆਲੂ ਦਾ ਵਾ, ਉਹਨੂੰ ਆਇਆ ਰੇਟ ਵੱਧ ਜਵੇ। 7 ਰੁਪਈਏ ਆ ਯਾਰ ਦੜਾ।
ਨਹੀਂ ਵੱਧ।
ਐਂ ਅੱਗੇ ਤੇ ਕਹਿੰਦੇ ਆਲੂ ਲੈ ਕੇ ਰੱਖਣਾ ਲੱਖ ਰੁਪਏ ਦੇ।
ਹਾਂ, ਆਹ ਮੁੰਡੇ ਨੇ ਵਪਾਰੀ ਬਣਨਾ ਜੀ, ਲੱਖ ਰੁਪਈਏ ਦਾ ਆਲੂ ਲਾ ਕੇ ਸਟੋਰ ਚ ਲਾਉਣਾ ਹੈ।
ਵੱਧ ਲੈ ਲਾਂ, ਵੱਧ ਲੈ ਲਾਂ, ਵੱਧ ਲੈ ਲਾਂ। ਆਪਣੇ ਅੰਦਰ ਜੀ ਡਾਕਟਰ ਨਾਲ ਗੱਲ ਹੋਦੀ ਆਪਣੀ ਵੀ ਆਲੂ ਲੈ ਲਈ ਦਾ ਡਾਕਟਰ ਸਾਹਿਬ ਕਹਿੰਦਾ ਜਿਹੜਾ ਰੇਟ ਚੱਲੂਗਾ
ਕੈ ਰੁਪਈਏ ਨੂੰ? 7 ਰੁਪਈਏ ਨੂੰ ਦੜਾ ਲੈ ਲਈ, 14 ਰੁਪਈਏ ਨੂੰ ਵਿਕ ਜਾਣਾ ਯਾਰ ਦੁੱਗਣਾ।
ਨਾ। ਦਰੈਂਡ ਦਰਾ ਤੇ ਦੇਖਿਆ ਡਾਕਟਰ ਨੇ, ਕਹਿੰਦਾ ਦਰੈਂਡ ਦਾ ਤੇ ਰੱਥਾਂ ਦੇ।
ਗ੍ਰੈਂਡ ਲਾ ਲਾ ਤੂੰ ਆਪਣਾ, ਗ੍ਰੈਂਡ ਦਾ ਜਾਣਾ 25 ਰੁਪਈਏ ਬੋਰੀ
ਹਾਂ, ਆਪਣਾ ਹੀ ਲਾਉਣਾ ਖਰਚਾ ਉਹਦਾ ਆਪਣਾ ਉਹ ਡਾਕਟਰ ਦੀ।
ਤੇਰਾ ਹੋਊਗਾ। ਹੁਣ ਕਹਿੰਦੇ ਜ਼ਿਮੀਦਾਰ ਥੋੜੀ ਦਊ, ਬੋਰੀ ਤੇਰੀ ਹੋਊ 25 50 ਉਹ ਲੰਘੇ, ਤੇ ਸਟੋਰ ਦਾ ਲਾ ਲਾ 110 ਰੁਪਈਏ, 2 ਰੁਪਈਏ ਖਰਚਾ ਲਾ ਲਾ ਸਾਰਾ ਹੀ, 2 ਰੁਪਈਏ ਖਰਚਾ ਆ ਜਾਣਾ।
ਅੱਛਾ ਅੱਛਾ, ਆਪਣਾ। ਹਾਂ, ਡੇਢ। ਹਾਂ, ਡਾਕਟਰ ਨਾਲ ਗੱਲ ਹੋ।
ਆ ਗਏ ਜੀ ਗੱਗੀ ਦੇ ਖੇਤ 'ਚ, ਮਟਰ ਦੇਖਣ ਆਇਆ ਇਹਦੇ। ਕਹਿੰਦਾ ਵੀ ਫਲੀ ਲੱਗਣ ਨਹੀਂ ਲੱਗੀ, ਆਲੂਆਂ ਦੇ ਟਾਈਮ ਤੇ ਲੱਗੇ ਹੋਏ ਨੇ। ਮੰਨ ਕੇ ਚੱਲੋ 3 ਮਹੀਨੇ ਹੋ ਚੱਲੇ। ਬਾਕੀ ਕਮੈਂਟ ਕਰਕੇ ਦੱਸੋ ਜੇ ਕੋਈ ਵੀਰ ਸਬਜ਼ੀ ਦੀ ਖੇਤੀ ਕਰਦਾ ਵੀ ਕੀ ਕਾਰਨ ਹੋ ਸਕਦਾ ਏ। ਦੇਖੋ ਹਲੇ ਗਿੱਠ ਕਦਾ ਹੀ ਆ, ਬਾਹਲਾ ਬੜਾ ਵੀ ਨਹੀਂ ਹੈਗਾ। ਦੇਖੋ ਇੰਨਾ ਗਿਆ, ਫੁੱਲ ਤਾਂ ਆਉਣ ਲੱਗ ਗਿਆ, ਪਰ ਹਲੇ ਫਲੀ ਫੁਲੀ ਨਹੀਂ ਲੱਗੀ ਹੈਗੀ ਕਿਤੇ ਵੀ। ਦੇਖੋ ਜਿਹੜੇ ਹਿਸਾਬ ਨਾਲ ਜਿੰਨਾ ਟਾਈਮ ਹੋ ਗਿਆ ਇਹਨੂੰ ਬੈੱਡ ਲਗਾਉਣੇ ਚਾਹੀਦੇ ਸੀ ਮਟਰਾਂ ਨੂੰ। ਬਾਕੀ ਲਾ ਵੀ ਪਤੰਦਰ ਨੇ ਸਾਰੀ ਲਏ, 7 ਵਿੱਘੇ ਜਗ੍ਹਾ ਲਈ ਫਿਰਦਾ, 6-7 ਵਿੱਘੇ। ਪਹਿਲਾਂ ਇਹਦੇ ਪਿਛਲੇ ਸਾਲ ਆਲੂ ਦੀ, ਆਲੂਆਂ ਨੇ ਤਾਂ 10,000 ਰੁਪਈਆ ਬਚਾਤਾ ਤੀ ਜਦ ਰੇਟ ਕੁਛ ਨਹੀਂ ਤੀ, 5-6 ਰੁਪਈਏ ਦੀ। ਐਤਕੀ ਬਸ 7 ਰੁਪਈਏ ਆ, 7-8 ਰੁਪਈਏ। ਬਾਕੀ ਗੋਭੀ ਲਾਈ ਹੋਈ ਆ, ਭਰਨੇ ਵਾਲੇ ਨੇ ਹਨਾ ਮਨੇ, ਕੋਰੇ ਨੇ ਚੰਡ ਦੇਣੇ ਜੇ ਕੋਰਾ ਪੈ ਗਿਆ। ਹੈਂ। ਬਾਕੀ ਗੋਭੀ ਲਾਈ ਹੋਈ ਹੈ 2 ਕੁ ਵਿੱਘੇ ਜਗ੍ਹਾ ਏ, ਇਹਨੂੰ ਵੀ ਹਲੇ ਮੈਨੂੰ ਲੱਗਦਾ ਲੱਗਣ ਨਹੀਂ ਲੱਗਿਆ ਫੁੱਲ ਕੋਈ ਵੀ।
ਆਹ ਦੇ ਲੱਗਿਆ।
ਬਾਕੀ ਖੜੀ ਵਧੀਆ ਏ, ਕਿਤੇ ਕਿਤੇ ਦੱਗੀਆਂ ਦਬੀਆਂ ਵੀ ਹੋਈਆਂ ਨੇ। ਬਾਕੀ ਆਉਂਦਾ ਗੱਗੀ, ਉਹਨੂੰ ਪੁੱਛਦੇ ਆਂ ਵੀ ਕਿੰਨਾ ਕੁ ਟਾਈਮ ਹੋ ਗਿਆ, ਕੀ ਗੱਲਬਾਤ ਆ।
ਆਹ ਦਿਖਾ ਦੇ ਫੁੱਲ।
ਆਹ ਛੋਟਾ ਜਿਹਾ ਲੱਗਿਆ ਹੋਇਆ ਫੁੱਲ ਜਿਹਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹਨੇ ਨਹੀਂ ਕਰਿਆ, ਤੇ ਵੀਡੀਓ ਪੂਰੀ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਆਲੂਆਂ ਦੇ ਰੇਟ ਆਪਾਂ ਰੋਜ਼ ਦੇ ਰੋਜ਼ ਪਾਉਂਦੇ ਰਹਾਂਗੇ, ਦੱਸਦੇ ਰਹਾਂਗੇ ਵੀ ਕੀ ਰੇਟ ਚੱਲਦਾ, ਵੀ ਕਿਹੜਾ ਹੈ ਸਾਈਜ਼ ਤੋਂ ਕਿਹੜਾ ਰੇਟ ਆਲੂ ਦਾ। ਬਾਕੀ ਮਟਰ ਦੇਖੋ ਤੁਸੀਂ।